ਸਾਡੇ ਦਾ ਆਏ ਸਾਲ ਤੁਸੀਂ ਆ ਲਾ ਲਓ ਦਸ ਦਸ ਮੇਮਣੇ ਮੈਂ ਚੁੰਗਣੀ ਨਾਲ ਹੀ ਪਾਲਦੀ ਆ।
ਠੀਕ ਹੈ ਜੀ।
ਚੁੰਗਣੀ ਵਾਲੇ ਮੇਮਣੇ ਬੱਕਰੀਆਂ ਵਾਲਿਆਂ ਨਾਲੋਂ ਮੂਹਰੇ ਹੁੰਦੇ ਆ ਨਾਲੇ ਮੇਰੇ।
ਮੂਹਰੇ ਹੁੰਦੇ ਆ।
ਹਾਂ, ਨਾਲੇ ਜਦੋਂ ਮੈਂ ਹਾਕ ਮਾਰਤੀ, ਜੇ ਨਾ ਪੈਰਾਂ 'ਚ ਆਏ ਤਾਂ ਫੇਰ ਕਹਿ ਦਿਓ, ਨਾਲੇ
ਬਾਈ
ਹੂੰ।
ਨਾ ਲੈ ਕੇ।
ਕਿਤੇ ਮੈਂ ਕਹਿੰਦਾ ਹੁੰਦਾ ਸੀ, ਮੈਂ ਜਿਉਂਦਾ ਰਿਹਾ ਤਾਂ ਪੌੜੀਆਂ ਤੇ ਬੈਠਣ ਲਾ ਦੂੰ। ਉਹ ਬੈਠੀਆਂ ਦੇਖ ਹੁਣ।
ਹੂੰ, ਆਹ ਦੇਖੋ ਬਈ ਹੁਣ।
ਸੌਂ ਲੱਗੇ ਮਨ ਦੇ ਵਿੱਚ ਕਹਿੰਦਾ ਹੁੰਦਾ ਸੀ, ਤੇ ਮੈਂ ਚੈਣੇ ਦੇ ਘਰੇ ਜਾਂਦਾ, ਉਹਦੇ ਮੇਮਣੇ ਬੈਠੇ ਹੁੰਦੇ ਸੀ।
ਹਾਂ।
ਮੈਂ ਕਹਿੰਦਾ ਮੈਂ ਜਿੱਦੇ ਕਿਤੇ ਮੈਂ ਵੀ ਪੌੜੀਆਂ ਤੇ ਲਾ ਦੇਣੇ ਆ ਬੈਠ
ਬਸ
ਹੂੰ।
ਥੱਲੇ।
ਐ ਹੁੰਦਾ ਸੀ, ਹਾਏ ਚਵਾਰੇ 'ਚ ਚੜਾਉਣੀਆਂ, ਚਵਾਰੇ 'ਚ ਚੜਾਉਣੀਆਂ, ਚੱਲ ਚੜਾਤੇ ਪ੍ਰਮਾਤਮਾ ਨੇ, ਕਹਿੰਦੇ ਹੁੰਦੇ ਆ।
ਬਾਈ ਵੀਰੇ
ਜਿਹੜਾ ਕੁਝ ਹੁਣ ਬਣਿਆ ਜੀ, ਸੋਚਿਆ ਸੀ ਕਦੇ ਵੀ ਪ੍ਰਮਾਤਮਾ ਇੰਨਾ ਕੁਝ ਦੇਊਗਾ? ਸੋਚ ਨਾਲੋਂ ਵੱਧ ਕੇ ਦਿੱਤਾ।
ਪਰ ਮਿਹਨਤ ਜਦੋਂ ਆਏ ਪਤਾ ਸੀ ਮਿਹਨਤ ਕਰਦੇ ਆ ਕਦੇ ਦਊਗਾ ਵੀ ਰੱਬ, ਇਹ ਨਹੀਂ ਸੋਚਿਆ ਹੈਗਾ।
ਮਿਹਨਤ ਹੈ ਜੀ। ਹੂੰ।
ਜੇ ਆਪਾਂ ਇਹਨਾਂ ਨੂੰ ਸਾਂਭਦੇ ਆ ਪਿਆਰ ਨਾਲ ਤਾਂ ਇਹ ਆਪਾਂ ਤੋਂ ਕੁਝ ਨਹੀਂ ਲੁਕੋ ਕੇ ਰੱਖਦੀਆਂ। ਜੇ
ਹਾਂ।
ਜਾਂ ਪਹਿਲਾਂ ਪੰਜਾਹ ਪੰਜਾਹ ਹਜ਼ਾਰ
ਵੀਰੇ ਤੁਸੀਂ ਆਏ ਮੰਨੋਗੇ, ਦਸ ਸਾਲ ਪਹਿਲਾਂ ਚਾਲੀ ਚਾਲੀ ਹਜ਼ਾਰ ਦੀਆਂ ਸੀ ਖਰੀਦ ਕੇ ਸਾਰੀਆਂ ਹੀ ਵੇਚਤੀਆਂ ਸੀ ਘਰੋਂ।
ਦੇਖ।
ਅੱਛਾ ਜੀ।
ਭੋਰਾ ਭੋਰਾ ਚਾਲੀ ਚਾਲੀ ਹਜ਼ਾਰ ਨੂੰ ਖਰੀਦ ਕੇ ਅਸੀਂ ਸਾਰੀਆਂ ਭੋਰਾ ਭੋਰਾ ਵੇਚਤੀਆਂ।
ਹੂੰ।
ਫੇਰ ਫੇਰ ਇੱਕ।